ਦੋਸਤੋ, Punjabi music ਇੰਡਸਟਰੀ ਦੇ ਵਿੱਚ ਹਰ ਰੋਜ਼ ਕੋਈ ਨਾ ਕੋਈ ਨਵੀਂ ਅਪਡੇਟ ਸਾਹਮਣੇ ਆਉਂਦੀ ਹੀ ਰਹਿੰਦੀ ਹੈ। ਦੋਸਤੋ, ਅੱਜ ਅਸੀਂ ਇਸ ਵੀਡੀਓ ਰਾਹੀਂ ਤੁਹਾਡੇ ਲਈ ਖਾਸ ਅਪਡੇਟਸ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਹੈ ਕਿ ਵੀਡੀਓ ਚੰਗੀ ਲੱਗੇਗੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਤੇ ਤੁਹਾਨੂੰ ਵੀਡੀਓ ਦੇ ਵਿੱਚ ਅਖੀਰ ਵਿੱਚ ਦੱਸਾਂਗੇ ਕਿ Sidhu Moosewala ਦੇ ਨਾਲ ਸੰਬੰਧਿਤ ਨਵੀਂ ਅਪਡੇਟ ਕੀ ਹੈ। ਤੇ ਦੋਸਤੋ, ਮਾਨ ਸਾਹਿਬ ਨੇ ਰਿਲੀਜ਼ ਕੀਤਾ ਹੈ ਇੱਕ ਨਵੇਂ ਗਾਣੇ ਦਾ ਟੀਜ਼ਰ, ਜਿਸ ਦਾ ਨਾਮ ਹੈ ਰਿਸ਼ਤੇ ਦਾ ਅੰਤ, ਜੋ ਕਿ ਇੱਕ ਸੈਡ Song ਹੈ। ਉਮੀਦ ਹੈ ਕਿ ਇਹ ਗਾਣਾ ਬਹੁਤ ਜਲਦੀ ਸਾਨੂੰ ਦੇਖਣ ਨੂੰ ਮਿਲ ਸਕਦਾ ਹੈ। ਤੇ ਆਓ ਸੁਣਦੇ ਇਸ ਗਾਣੇ ਦੀਆਂ ਕੁਝ ਲਾਈਨਾਂ।
ਇਸ ਰਿਸ਼ਤੇ ਦਾ ਅੰਤ ਇਹੀ ਹੋਣਾ ਸੀ।
ਤੇ ਦੋਸਤੋ, Sidhu Moosewala ਦਾ ਨਵਾਂ ਗਾਣਾ ਅਟੈਚ ਰਿਲੀਜ਼ ਹੋ ਗਿਆ ਹੈ, ਜੋ ਕਿ ਤੁਸੀਂ ਉਹਨਾਂ ਦੇ ਅਫੀਸ਼ੀਅਲ YouTube channel Sidhu Moosewala ਦੇ ਉੱਤੇ ਦੇਖ ਸਕਦੇ ਹੋ। ਦੋਸਤੋ, ਇਸ ਗਾਣੇ ਦੇ ਵਿੱਚ Sidhu Moosewala ਦੇ ਨਾਲ ਨਜ਼ਰ ਆਉਣਗੇ ਸਟੀਲ ਬੈਂਗਲਸ ਅਤੇ ਫਰੈਡੋ।